BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੁਖਨੀਤ ਕੌਰ ਲੈ ਕੇ ਹਾਜ਼ਰ ਹਾਂ Canada ਤੇ ਅੰਤਰਰਾਸ਼ਟਰੀ ਖਬਰਾਂ ਦਾ ਬੁਲੇਟਿਨ। ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Edmonton ਦੀ ਇੱਕ 21 ਸਾਲਾ ਔਰਤ ਤੇ Daycare ਵਿੱਚ ਬੱਚਿਆਂ ਨੂੰ ਮਾਰਨ ਦੇ ਲੱਗੇ ਦੋਸ਼। Ontario ਦੇ ਵਿੱਚ ਗੱਡੀ ਦੀ ਛੱਤ ਤੇ ਰੱਖੇ ਹੋਏ ਗੱਦੇ ਹੋਏ Viral. ਜਾਣੋ Canada ਤੇ Europe ਵਿਚਕਾਰ ਕੀ ਹੋਇਆ ਨਵਾਂ ਸਮਝੌਤਾ। Toronto ਦੇ ਵਿੱਚ ਗਰਮੀ ਨੇ ਤੋੜਿਆ ਪਿਛਲੇ 10 ਸਾਲਾਂ ਦਾ Record. ਤੇ ਹੁਣ ਖਬਰਾਂ ਵਿਸਥਾਰ ਵਿੱਚ। Edmonton ਦੀ ਇੱਕ 21 ਸਾਲਾ ਔਰਤ ਨਵਮ ਸ਼ਰਮਾ ਤੇ ਸ਼ੇਰਵੁੱਡ ਪਾਰਕ ਵਿੱਚ ਇੱਕ Daycare centre ਦੇ ਵਿੱਚ ਪੰਜ ਬੱਚਿਆਂ ਨਾਲ ਅਸੌਲਟ ਯਾਨੀ ਕਿ ਹਿੰਸਕ ਵਰਤਾਅ ਕਰਨ ਦੇ ਦੋਸ਼ ਲੱਗੇ ਹਨ। ਸਟ੍ਰੈਥਕੋਨਾ ਕਾਉਂਟੀ RCMP ਨੇ ਦੱਸਿਆ ਕਿ ਇਹ ਘਟਨਾਵਾਂ 17 ਮਾਰਚ ਤੋਂ 3 ਅਪ੍ਰੈਲ ਦੇ ਵਿਚਕਾਰ ਐਮਰਲਡ ਪਾਰਕ Daycare ਵਿੱਚ ਵਾਪਰੀਆਂ ਤੇ ਇਹਨਾਂ ਬੱਚਿਆਂ ਦੀ ਉਮਰ 5 ਤੋਂ 8 ਸਾਲ ਦੱਸੀ ਗਈ ਹੈ। ਪੁਲਿਸ ਮੁਤਾਬਕ ਕਿਸੇ ਵੀ ਬੱਚੇ ਨੂੰ ਗੰਭੀਰ ਸੱਟ ਨਹੀਂ ਲੱਗੀ ਅਤੇ ਕਿਸੇ ਨੂੰ ਵੀ ਮੈਡੀਕਲ ਇਲਾਜ ਦੀ ਜ਼ਰੂਰਤ ਨਹੀਂ ਪਈ। ਇਸ ਮਾਮਲੇ ਦੇ ਵਿੱਚ ਪਹਿਲੀ ਸ਼ਿਕਾਇਤ 3 ਅਪ੍ਰੈਲ ਨੂੰ ਮਿਲੀ ਸੀ। ਨਵਮ ਸ਼ਰਮਾ ਨਾਮਕ ਇਸ ਔਰਤ ਤੇ ਪੰਜ ਮਾਮਲਿਆਂ ਵਿੱਚ ਬੱਚਿਆਂ ਨਾਲ ਅਸੌਲਟ ਕਰਨ ਦੇ ਦੋਸ਼ ਲਗਾਏ ਗਏ ਹਨ। ਉਹ 9 ਜੁਲਾਈ ਨੂੰ ਸ਼ੇਰਵੁੱਡ ਪਾਰਕ ਦੀ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਪੇਸ਼ ਹੋਵੇਗੀ। ਜੇਕਰ ਕਿਸੇ ਕੋਲ ਵੀ ਇਸ ਮਾਮਲੇ ਬਾਰੇ ਕੋਈ ਹੋਰ ਜਾਣਕਾਰੀ ਹੈ ਤਾਂ ਉਹ RCMP ਜਾਂ ਫਿਰ ਗੁਪਤ ਤੌਰ ਤੇ ਕ੍ਰਾਈਮ ਸਟਾਪਰਸ ਦੇ ਨਾਲ ਸੰਪਰਕ ਕਰ ਸਕਦੇ ਹਨ। Ontario ਦੇ ਵਿੱਚ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ ਜੋ ਸਭ ਨੂੰ ਹੈਰਾਨ ਕਰ ਦਿੰਦੀਆਂ ਹਨ ਅਤੇ ਹੁਣ ਇੱਕ ਵਾਰ ਫਿਰ Ontario ਪ੍ਰੋਵਿੰਸ਼ੀਅਲ ਪੁਲਿਸ OPP ਵੱਲੋਂ ਇੱਕ ਗੱਡੀ ਨੂੰ ਰੋਕਿਆ ਗਿਆ। ਇਸ ਗੱਡੀ ਦੀ ਛੱਤ ਤੇ ਕਈ ਗੱਦੇ ਖਤਰਨਾਕ ਢੰਗ ਦੇ ਨਾਲ ਰੱਖੇ ਹੋਏ ਸਨ ਅਤੇ ਗੱਡੀ ਦੇ ਵਿੱਚ ਸਵਾਰ ਇੱਕ ਯਾਤਰੀ ਹੱਥ ਦੇ ਨਾਲ ਉਹਨਾਂ ਨੂੰ ਫੜ ਕੇ ਡਿੱਗਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹਨਾਂ ਗੱਦਿਆਂ ਨੂੰ ਕਿਸੇ ਵੀ ਸਹੀ ਤਰੀਕੇ ਨਾਲ ਬੰਨ੍ਹਿਆ ਨਹੀਂ ਗਿਆ। ਇਹ ਘਟਨਾ 23 ਜੂਨ ਨੂੰ ਪੈਰਿਸ ਦੇ ਰੈਸਟ ਏਕਰਸ ਰੋਡ ਤੇ ਹੋਈ। ਪੁਲਿਸ ਦਾ ਕਹਿਣਾ ਹੈ ਕਿ ਤੁਹਾਡੇ ਹੱਥ ਕਾਰਗੋ ਸਟ੍ਰੈਪ ਨਹੀਂ ਹਨ। ਜੇਕਰ ਤੁਸੀਂ ਆਪਣਾ ਸਮਾਨ ਢੰਗ ਨਾਲ ਨਹੀਂ ਬੰਨ੍ਹਦੇ ਤਾਂ ਜੁਰਮਾਨਾ ਹੋ ਸਕਦਾ ਹੈ। ਡਰਾਈਵਰ ਨੂੰ ਗੈਰ ਸੁਰੱਖਿਅਤ ਅਨਸਿਕਿਉਰਡ ਲੋਡ ਲਿਜਾਣ ਦੇ ਦੋਸ਼ ਵਿੱਚ ਚਾਰਜ ਕੀਤਾ ਗਿਆ ਹੈ ਅਤੇ ਪੁਲਿਸ ਵੱਲੋਂ ਲੋਕਾਂ ਨੂੰ ਸਮਾਨ ਲਿਜਾਂਦੇ ਸਮੇਂ ਸੁਰੱਖਿਆ ਵਰਤਣ ਦੀ ਅਪੀਲ ਕੀਤੀ ਗਈ ਹੈ, ਕਿਉਂਕਿ ਅਜਿਹਾ ਸਮਾਨ ਸੜਕ ਤੇ ਡਿੱਗ ਸਕਦਾ ਹੈ, ਜਿਸ ਨਾਲ ਗੰਭੀਰ ਹਾਦਸੇ ਹੋ ਸਕਦੇ ਹਨ ਅਤੇ ਹੋਰਨਾਂ ਦੇ ਲਈ ਖਤਰਾ ਪੈਦਾ ਕਰ ਸਕਦਾ ਹੈ। ਬ੍ਰਿਟਿਸ਼ ਕੋਲੰਬੀਆ ਦੀ ਇੱਕ ਅਮੀਰ ਬਿਜ਼ਨਸ ਵੂਮਨ ਰੂਬੀ ਲਿਓ ਨੂੰ Hudson Bay ਕੰਪਨੀ ਦੀਆਂ ਤਿੰਨ ਪ੍ਰਾਪਰਟੀਆਂ ਦੀ ਲੀਜ਼ ਖਰੀਦਣ ਲਈ ਅਦਾਲਤ ਦੇ ਵੱਲੋਂ ਮਨਜ਼ੂਰੀ ਮਿਲ ਗਈ ਹੈ। Ontario ਸੁਪੀਰੀਅਰ ਕੋਰਟ ਦੇ ਜੱਜ ਪੀਟਰ ਔਸਬੋਰਨ ਨੇ ਲਿਓ ਨੂੰ ਸਵਾਸਨ ਮਿਲਸ, ਮੇਫੇਅਰ ਸ਼ਾਪਿੰਗ ਸੈਂਟਰ ਅਤੇ ਵੁੱਡਗਰੋਵ ਸੈਂਟਰ ਦੀ ਲੀਜ਼ 6 ਮਿਲੀਅਨ ਡਾਲਰ ਵਿੱਚ ਖਰੀਦਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਤਿੰਨੋਂ ਸ਼ਾਪਿੰਗ ਸੈਂਟਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਨ।
ਰੂਬੀ ਲਿਓ ਨੇ ਦੱਸਿਆ ਹੈ ਕਿ ਉਹ ਇਹਨਾਂ ਜਗ੍ਹਾਵਾਂ ਤੇ ਆਪਣੇ ਨਾਮ ਰੂਬੀ ਤੋਂ ਇੱਕ ਨਵਾਂ ਸਟੋਰ ਖੋਲ੍ਹਣ ਦੀ ਯੋਜਨਾ ਬਣਾ ਰਹੀ ਹੈ, ਜਿੱਥੇ ਉਸ ਦਾ ਇਰਾਦਾ ਇਹਨਾਂ ਸਟੋਰਸ ਦੇ ਵਿੱਚ ਖਾਣ ਪੀਣ, ਮਨੋਰੰਜਨ ਅਤੇ ਬੱਚਿਆਂ ਦੇ ਲਈ ਪਲੇ ਸਪੇਸਿਸ ਸ਼ਾਮਿਲ ਕਰਨ ਦਾ ਵੀ ਹੈ। ਇਸ ਦੇ ਨਾਲ ਹੀ ਲਿਓ ਹੋਰ 25 ਲੀਜ਼ ਵੀ ਖਰੀਦਣਾ ਚਾਹੁੰਦੀ ਹੈ, ਜੋ ਕਿ ਹਡਸਨ ਬੇ ਅਤੇ ਉਸ ਦੀ ਸਿਸਟਰ ਕੰਪਨੀ ਸੈਕਸ ਦੇ ਨਾਮ ਹਨ। ਇਹ ਬਾਕੀ ਦੇ ਸਟੋਰ ਅਲਬਰਟਾ, Ontario ਅਤੇ BC ਦੇ ਵਿੱਚ ਹਨ। ਕੋਰਟ ਦਸਤਾਵੇਜ਼ਾਂ ਅਨੁਸਾਰ ਇਹਨਾਂ ਜਗ੍ਹਾਵਾਂ ਦੇ ਮਾਲਕ ਲੈਂਡਲੋਰਡ ਲਿਓ ਦੇ ਆਪਣੇ ਸਟੋਰ ਖੋਲ੍ਹਣ ਦੀ ਯੋਜਨਾ ਦਾ ਜ਼ਬਰਦਸਤ ਵਿਰੋਧ ਕਰਦੇ ਹਨ। Canada ਤੇ ਯੂਰਪੀਅਨ ਯੂਨੀਅਨ ਨੇ ਇੱਕ ਨਵਾਂ ਡਿਫੈਂਸ ਅਤੇ ਸਿਕਿਉਰਿਟੀ ਐਗਰੀਮੈਂਟ ਸਾਈਨ ਕਰ ਲਿਆ ਹੈ। ਇਹ ਐਗਰੀਮੈਂਟ ਸੋਮਵਾਰ ਨੂੰ ਬੈਲਜੀਅਮ ਦੇ ਸ਼ਹਿਰ ਬਰੂਸਲਸ ਵਿੱਚ ਹੋਏ Canada ਯੂਰਪੀਅਨ ਯੂਨੀਅਨ ਸਮਿਟ ਦੌਰਾਨ ਕੀਤਾ ਗਿਆ। ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਐਗਰੀਮੈਂਟ ਦੇ ਲਈ ਯੂਰਪ ਦੌਰੇ ਤੇ ਗਏ ਹੋਏ ਹਨ। ਉਹਨਾਂ ਨੇ ਯੂਰਪੀਅਨ ਕੌਂਸਲ ਦੇ ਪ੍ਰੈਜ਼ੀਡੈਂਟ ਐਂਟੋਨੀਓ ਕੋਸਟਾ ਅਤੇ ਯੂਰਪੀਅਨ ਕਮਿਸ਼ਨ ਦੀ ਪ੍ਰੈਜ਼ੀਡੈਂਟ ਉਰਸੂਲਾ ਵੌਨ ਡਰ ਲੇਅਨ ਨਾਲ ਮੁਲਾਕਾਤ ਕੀਤੀ। ਇਹ ਐਗਰੀਮੈਂਟ ਰਾਹੀਂ Canada ਲਈ ਯੂਰਪ ਦੇ ਵੱਡੇ ਡਿਫੈਂਸ ਪ੍ਰੋਕਿਊਰਮੈਂਟ ਪ੍ਰੋਗਰਾਮ ਰੀਆਰਮ ਯੂਰਪ ਵਿੱਚ ਸ਼ਾਮਲ ਹੋਣ ਦਾ ਰਾਸਤਾ ਖੁੱਲ੍ਹ ਗਿਆ ਹੈ। ਮਾਰਕ ਕਾਰਨੀ ਨੇ ਕਿਹਾ ਕਿ Canada ਹੁਣ ਅਮਰੀਕਾ ਉੱਤੇ ਆਪਣੀ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਹੋਰ ਭਰੋਸੇਯੋਗ ਸਾਂਝੇਦਾਰਾਂ ਨਾਲ ਰੱਖਿਆ ਸਹਿਯੋਗ ਬਣਾਉਣਾ ਚਾਹੁੰਦਾ ਹੈ। ਇਸ ਐਗਰੀਮੈਂਟ ਅਨੁਸਾਰ ਦੋਵਾਂ ਪਾਸਿਓਂ ਹਰ ਸਾਲ ਉੱਚ ਪੱਧਰੀ ਰੱਖਿਆ ਅਤੇ ਸੁਰੱਖਿਆ ਦੇ ਲਈ ਮੀਟਿੰਗ ਕੀਤੀ ਜਾਵੇਗੀ। ਇਹ ਸਾਂਝ ਯੂਕਰੇਨ ਦੀ ਮਦਦ, ਯੂਰਪ ਵਿੱਚ ਕੈਨੇਡੀਅਨ ਫੌਜਾਂ ਦੀ ਆਵਾਜਾਈ ਅਤੇ ਇੰਡੋ ਪੈਸੀਫਿਕ ਖੇਤਰ ਵਿੱਚ ਸਮੁੰਦਰੀ ਸਹਿਯੋਗ ਨੂੰ ਵੀ ਵਧਾਵਾ ਦੇਵੇਗਾ। ਇਸ ਸਮਝੌਤੇ ਵਿੱਚ ਸਾਈਬਰ ਸੁਰੱਖਿਆ, ਵਿਦੇਸ਼ੀ ਦਖਲਅੰਦਾਜ਼ੀ, ਝੂਠੀ ਜਾਣਕਾਰੀ ਅਤੇ ਆਊਟਰ ਸਪੇਸ ਨੀਤੀਆਂ ਬਾਰੇ ਵੀ ਮਿਲ ਕੇ ਕੰਮ ਕਰਨ ਦੀ ਗੱਲ ਕੀਤੀ ਗਈ। ਕਾਰਨੀ ਨੇ ਬੈਲਜੀਅਮ ਦੇ ਪ੍ਰਧਾਨ ਮੰਤਰੀ ਨਾਲ ਵੀ ਮੁਲਾਕਾਤ ਕੀਤੀ। ਸਰਕਾਰ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ ਇਹ Canada ਨੂੰ ਵੱਖ-ਵੱਖ ਥਾਵਾਂ ਤੋਂ ਸਮਾਨ ਲੈਣ ਦੀ ਇਜਾਜ਼ਤ ਵੀ ਦੇਵੇਗਾ। ਮਾਰਕ ਕਾਰਨੀ ਹੁਣ ਨੀਦਰਲੈਂਡਸ ਦੇ ਸ਼ਹਿਰ ਹੇਜ ਵੱਲ ਰਵਾਨਾ ਹੋ ਗਏ ਹਨ, ਜਿੱਥੇ ਨੈਟੋ ਦੀ ਮੀਟਿੰਗ ਹੋਣੀ ਹੈ। ਉੱਥੇ ਇਹ ਤੈਅ ਕੀਤਾ ਜਾਵੇਗਾ ਕਿ ਕੀ ਨੈਟੋ ਦੇਸ਼ ਆਪਣੇ ਡਿਫੈਂਸ ਲਈ ਖਰਚ GDP ਦੇ 2% ਤੋਂ ਵਧਾ ਕੇ 5% ਕਰਨਗੇ ਜਾਂ ਫਿਰ ਨਹੀਂ। ਕਾਰਨੀ ਨੇ ਪਹਿਲਾਂ ਹੀ ਕਿਹਾ ਹੈ ਕਿ Canada ਇਸ ਸਾਲ ਆਪਣਾ ਰੱਖਿਆ ਖਰਚ GDP ਦੇ 2% ਤੱਕ ਲੈ ਕੇ ਜਾਵੇਗਾ। 2014 ਤੋਂ ਲੈ ਕੇ ਹੁਣ ਤੱਕ ਇਹ ਟੀਚਾ ਹਾਸਲ ਨਹੀਂ ਕੀਤਾ ਗਿਆ। ਇਸ ਸਮਝੌਤੇ ਨੂੰ ਲੈ ਕੇ ਦੋਵਾਂ ਪਾਸਿਆਂ ਵਿਚਕਾਰ ਭਰੋਸੇ ਅਤੇ ਭਵਿੱਖ ਵਿੱਚ ਮਿਲ ਕੇ ਕੰਮ ਕਰਨ ਦੀ ਪੂਰੀ ਉਮੀਦ ਜਤਾਈ ਗਈ ਹੈ। ਸੋਮਵਾਰ ਨੂੰ Toronto ਦੇ ਵਿੱਚ ਪਿਛਲੇ ਕਰੀਬ 10 ਸਾਲਾਂ ਦਾ ਸਭ ਤੋਂ ਵੱਧ ਤਾਪਮਾਨ ਦਰਜ ਕੀਤਾ ਗਿਆ। ਇਨਵਾਇਰਨਮੈਂਟ Canada ਨੇ ਦੱਸਿਆ ਕਿ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਤਾਪਮਾਨ 36 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜੋ ਕਿ ਹਿਊਮਿਡਿਟੀ ਨਾਲ 46 ਡਿਗਰੀ ਜਿਹਾ ਮਹਿਸੂਸ ਹੋ ਰਿਹਾ ਸੀ। ਇਸ ਤੋਂ ਪਹਿਲਾਂ ਇੰਨਾ ਜ਼ਿਆਦਾ ਤਾਪਮਾਨ 13 ਜੁਲਾਈ 2016 ਨੂੰ ਰਿਕਾਰਡ ਕੀਤਾ ਗਿਆ ਸੀ। ਇਸ ਤੋਂ ਇਲਾਵਾ ਦੁਪਹਿਰ ਵਿੱਚ 2700 ਤੋਂ ਵੱਧ ਲੋਕ ਬਿਜਲੀ ਤੋਂ ਬਿਨਾਂ ਰਹਿ ਰਹੇ ਸਨ, ਜਦੋਂ ਹਾਈਡਰੋ ਵਨਸ ਬ੍ਰਿਜਮੈਨ ਟਰਾਂਸਮਿਸ਼ਨ ਸਟੇਸ਼ਨ ਤੇ ਬਿਜਲੀ ਚਲੀ ਗਈ। ਹਾਲਾਂਕਿ ਬਾਅਦ ਵਿੱਚ ਬਿਜਲੀ ਮੁੜ ਚਾਲੂ ਕਰ ਦਿੱਤੀ ਗਈ। Toronto ਦੀ ਮੇਅਰ ਓਲੀਵੀਆ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ ਹੈ।
ਉਹਨਾਂ ਇਹ ਵੀ ਕਿਹਾ ਹੈ ਕਿ ਅਗਲੇ ਦਿਨਾਂ ਵਿੱਚ ਸਾਰੇ ਪੂਲ ਖੁੱਲ੍ਹੇ ਹੋਣੇ ਚਾਹੀਦੇ ਹਨ ਤਾਂ ਜੋ ਲੋਕ ਠੰਡਕ ਲੈ ਸਕਣ। ਉੱਥੇ ਹੀ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਪੂਲ ਬੰਦ ਕਰਨਾ ਠੀਕ ਫੈਸਲਾ ਨਹੀਂ ਹੈ। ਕਈ ਫ੍ਰੈਂਚ ਸਕੂਲ, ਜਿਵੇਂ ਕਿ Toronto ਦੇ ਵਿੱਚ ਵਾਇਆਮੌਂਟ ਬੋਰਡ ਦੇ 6 ਸਕੂਲ ਹੀਟ ਕਾਰਨ ਬੰਦ ਰਹੇ। ਕੁਝ ਸਕੂਲਾਂ ਦੇ ਵਿੱਚ ਏਅਰ ਕੰਡੀਸ਼ਨਿੰਗ ਨਾ ਹੋਣ ਕਾਰਨ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਦਿੱਕਤਾਂ ਆਈਆਂ। Toronto district school board ਨੇ ਵੀ ਮਾਪਿਆਂ ਨੂੰ ਪੱਤਰ ਭੇਜ ਕੇ ਹਾਲਾਤ ਬਾਰੇ ਜਾਣੂ ਕਰਵਾਇਆ। ਉਹਨਾਂ ਕਿਹਾ ਕਿ ਹਰ ਸਕੂਲ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਬੱਚਿਆਂ ਨੂੰ ਠੰਡੀ ਜਗ੍ਹਾ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ ਮੰਗਲਵਾਰ ਨੂੰ ਤਾਪਮਾਨ 33 ਡਿਗਰੀ ਤੱਕ ਰਹੇਗਾ ਅਤੇ ਹੀਟ ਵੇਵ ਹੋਰ ਕਈ ਦਿਨਾਂ ਤੱਕ ਚੱਲ ਸਕਦੀ ਹੈ। ਟੋਰਾਂਟੋ ਪਬਲਿਕ ਹੈਲਥ ਨੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ। ਵਿਭਾਗ ਨੇ ਕਿਹਾ ਕਿ ਇਹ ਤਾਪਮਾਨ ਬੱਚਿਆਂ, ਬਜ਼ੁਰਗਾਂ ਅਤੇ ਪਹਿਲਾਂ ਤੋਂ ਬਿਮਾਰ ਲੋਕਾਂ ਲਈ ਖਤਰਨਾਕ ਹੋ ਸਕਦਾ ਹੈ। ਲੋਕਾਂ ਨੂੰ ਹਾਈਡਰੇਟ ਰਹਿਣ, ਹਲਕੇ ਅਤੇ ਢਿੱਲੇ ਕੱਪੜੇ ਪਾਉਣ ਅਤੇ ਧੁੱਪ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ। ਮੌਸਮ ਵਿਭਾਗ ਵੱਲੋਂ ਸੋਮਵਾਰ ਦੀ ਦੁਪਹਿਰ ਸਾਸਕਾਤੂਨ ਅਤੇ ਵੈਸਟ ਸੈਂਟਰਲ Saskatchewan ਦੇ ਇਲਾਕਿਆਂ ਦੇ ਵਿੱਚ ਅਸਮਾਨ ਦੇ ਵਿੱਚ ਫਨਲ ਕਲਾਊਡ ਅਤੇ ਸੰਭਾਵਿਤ ਲੈਂਡ ਸਪਾਊਟ ਟੋਰਨੈਡੋ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। Environment and Climate Change Canada ਦੇ ਇੱਕ ਵਿਸ਼ੇਸ਼ ਬਿਆਨ ਵਿੱਚ ਕਿਹਾ ਗਿਆ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਗਰਮ ਹਵਾਵਾਂ ਕਾਰਨ ਐਸੇ ਮੌਸਮ ਦਾ ਚੱਕਰ ਬਣ ਸਕਦਾ ਹੈ ਜੋ ਕਿ ਆਖਰਕਾਰ ਇੱਕ ਕਮਜ਼ੋਰ ਟੋਰਨੈਡੋ ਦਾ ਰੂਪ ਧਾਰ ਸਕਦਾ ਹੈ। ਮੌਸਮ ਵਿਗਿਆਨੀਆਂ ਮੁਤਾਬਕ Canada ਵਿੱਚ ਸਭ ਤੋਂ ਵੱਧ ਟੋਰਨੈਡੋ Saskatchewan ਵਿੱਚ ਆਉਂਦੇ ਹਨ। 1980 ਤੋਂ 2009 ਤੱਕ ਦੇ 30 ਸਾਲਾਂ ਦੇ ਅੰਕੜਿਆਂ ਮੁਤਾਬਕ Saskatchewan ਵਿੱਚ ਹਰ ਸਾਲ ਔਸਤਨ 17.6 ਟੋਰਨੈਡੋ ਆਉਂਦੇ ਹਨ ਅਤੇ ਜੁਲਾਈ ਮਹੀਨਾ ਟੋਰਨੈਡੋ ਲਈ ਸਭ ਤੋਂ ਸਰਗਰਮ ਮੌਸਮ ਮੰਨਿਆ ਜਾਂਦਾ ਹੈ। ਇਹ ਸੰਭਾਵਨਾ Saskatoon, RM Arm River, Corman Park, Liard ਅਤੇ ਗ੍ਰੇਟ ਬੈਂਡ ਸਮੇਤ ਆਲੇ-ਦੁਆਲੇ ਦੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਹ ਟੋਰਨੈਡੋ ਆਮ ਤੌਰ ਤੇ ਵੱਡਾ ਨੁਕਸਾਨ ਨਹੀਂ ਕਰਦੇ, ਪਰ ਇਹ ਦਰੱਖਤਾਂ ਨੂੰ ਢਾਹ ਸਕਦੇ ਹਨ, ਛੱਤਾਂ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਮੌਸਮ ਵਿਭਾਗ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੂੰ ਅਸਮਾਨ ਦੇ ਵਿੱਚ ਕੋਈ ਵੀ ਫਨਲ ਕਲਾਊਡ ਦਿਸੇ ਤਾਂ ਇਸ ਨੂੰ ਗੰਭੀਰਤਾ ਨਾਲ ਲੈਣ ਅਤੇ ਤੁਰੰਤ ਸੁਰੱਖਿਅਤ ਥਾਂ ਉੱਤੇ ਜਾਣ ਦੀ ਕੋਸ਼ਿਸ਼ ਕਰਨ। ਇਹਨਾਂ ਤੂਫਾਨਾਂ ਦੀ ਪਹਿਲਾਂ ਚੇਤਾਵਨੀ ਨਹੀਂ ਆਉਂਦੀ ਅਤੇ ਇਹ ਅਚਾਨਕ ਵੀ ਆ ਸਕਦੇ ਹਨ। ਲੋਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਜੇਕਰ ਕੋਈ ਟੋਰਨੈਡੋ ਉਹਨਾਂ ਦੇ ਨੇੜੇ ਆ ਜਾਵੇ ਤਾਂ ਉਹ ਘਰ ਦੇ ਸਭ ਤੋਂ ਹੇਠਲੇ ਹਿੱਸੇ ਵਿੱਚ ਜਾਂ ਫਿਰ ਬੇਸਮੈਂਟ ਵਿੱਚ ਚਲੇ ਜਾਣ, ਕੰਧਾਂ ਅਤੇ ਖਿੜਕੀਆਂ ਤੋਂ ਦੂਰ ਰਹਿਣ। ਜੇਕਰ ਉਹ ਕਿਸੇ ਵਾਹਨ ਜਾਂ ਫਿਰ ਟੈਂਟ ਦੇ ਵਿੱਚ ਹਨ ਤਾਂ ਉੱਥੋਂ ਤੁਰੰਤ ਨਿਕਲ ਕੇ ਇੱਕ ਪੱਕੀ ਇਮਾਰਤ ਵਿੱਚ ਚਲੇ ਜਾਣ। ਈਰਾਨ ਤੇ ਇਜ਼ਰਾਈਲ ਵਿਚਾਲੇ ਜੰਗ ਦੀ ਅੱਗ ਬੁਝਣ ਦਾ ਨਾਮ ਨਹੀਂ ਲੈ ਰਹੀ ਹੈ। ਇਸ ਜੰਗ ਵਿੱਚ ਅਮਰੀਕਾ ਦੀ ਐਂਟਰੀ ਮਗਰੋਂ ਮਾਹੌਲ ਹੋਰ ਗਰਮਾ ਗਿਆ। ਬੀਤੇ ਦਿਨੀ ਅਮਰੀਕਾ ਨੇ ਈਰਾਨ ਵਿੱਚ 3 ਨਿਊਕਲੀਅਰ ਸਾਈਟਸ ਤੇ ਹਮਲਾ ਕਰਕੇ ਈਰਾਨ ਨੂੰ ਵੱਡਾ ਨੁਕਸਾਨ ਪਹੁੰਚਾਇਆ ਸੀ। ਅਮਰੀਕਾ ਦੇ ਇਸ ਹਮਲੇ ਦੀ ਦੁਨੀਆ ਭਰ ਦੇ ਵਿੱਚ ਨਿੰਦਾ ਵੀ ਹੋ ਰਹੀ ਹੈ। ਇੱਥੋਂ ਤੱਕ ਕਿ ਰਸ਼ੀਆ ਅਤੇ ਚੀਨ ਨੇ ਵੀ ਇਸ ਹਮਲੇ ਨੂੰ ਬੇਬੁਨਿਆਦ ਠਹਿਰਾਇਆ ਅਤੇ ਇਹਨਾਂ ਤਿੰਨ ਦੇਸ਼ਾਂ ਨੇ ਇੱਕ ਨਵੀਂ ਉਦਾਹਰਣ ਪੇਸ਼ ਕਰਦੇ ਹੋਏ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਵਿੱਚ ਇਕਜੁੱਟ ਹੋ ਕੇ ਈਰਾਨ ਤੇ ਹੋਏ ਅਮਰੀਕੀ ਹਮਲੇ ਦਾ ਵਿਰੋਧ ਕੀਤਾ ਹੈ।
ਵਧਦੇ ਜਾ ਰਹੇ ਇਸ ਤਣਾਅ ਦਰਮਿਆਨ ਰਸ਼ੀਆ, ਚਾਈਨਾ ਅਤੇ ਪਾਕਿਸਤਾਨ ਨੇ ਅਮਰੀਕੀ ਹਮਲੇ ਨੂੰ ਬੇਬੁਨਿਆਦ ਕਰਾਰ ਦਿੰਦੇ ਹੋਏ ਈਰਾਨ ਅਤੇ ਇਜ਼ਰਾਈਲ ਵਿਚਾਲੇ ਚੱਲ ਰਹੀ ਜੰਗ ਨੂੰ ਖਤਮ ਕਰਨ ਤੇ ਇਸ ਦੇ ਕਾਰਨਾਂ ਨੂੰ ਗੱਲਬਾਤ ਰਾਹੀਂ ਹੱਲ ਕਰਨ ਦੀ ਅਪੀਲ ਕੀਤੀ ਹੈ। ਰਾਸ਼ਟਰਪਤੀ ਡੋਨਲਡ ਟਰੰਪ ਦੇ ਹਮਲੇ ਦੀ ਕਿਤੇ ਤਾਂ ਤਾਰੀਫ ਕੀਤੀ ਜਾ ਰਹੀ ਹੈ ਅਤੇ ਕਿਤੇ ਭਾਰੀ ਵਿਰੋਧ ਵੀ ਹੋ ਰਿਹਾ ਹੈ। ਇਜ਼ਰਾਈਲ ਦੀ ਰਾਜਧਾਨੀ ਤੇਲ ਅਵੀਵ ਤੋਂ ਸਾਹਮਣੇ ਆਈਆਂ ਤਸਵੀਰਾਂ ਦੇ ਵਿੱਚ ਹਾਈਵੇ ਤੇ ਵੱਡੇ ਵੱਡੇ ਹੋਰਡਿੰਗ "Thank you Mister President" ਲਗਾਏ ਗਏ ਹਨ। ਰਿਪੋਰਟਾਂ ਮੁਤਾਬਕ ਇਹ ਤਸਵੀਰਾਂ ਇਜ਼ਰਾਈਲ ਦੇ ਨਾਗਰਿਕਾਂ ਵੱਲੋਂ ਰਾਹਤ ਦੀ ਉਮੀਦ ਵਜੋਂ ਅਮਰੀਕਾ ਦੀ ਦਖਲ ਨੂੰ ਦਰਸਾਉਂਦੀਆਂ ਹਨ। ਈਰਾਨੀ ਮਿਜ਼ਾਈਲ ਹਮਲਿਆਂ ਕਾਰਨ ਇਜ਼ਰਾਈਲ ਦੇ ਕਈ ਸ਼ਹਿਰਾਂ ਨੂੰ ਗੰਭੀਰ ਨੁਕਸਾਨ ਹੋ ਰਿਹਾ ਸੀ। ਇਜ਼ਰਾਈਲ ਦੇ ਲੋਕਾਂ ਨੂੰ ਉਮੀਦ ਸੀ ਕਿ ਅਮਰੀਕਾ ਅਜਿਹੀ ਸਥਿਤੀ ਦੇ ਵਿੱਚ ਮਦਦ ਦੇ ਲਈ ਜ਼ਰੂਰ ਆਵੇਗਾ। Toronto ਦੇ ਵਿੱਚ ਅਮਰੀਕੀ ਕੌਂਸਲੇਟ ਦੇ ਬਾਹਰ ਹੈਂਡਸ ਆਫ ਈਰਾਨ ਨਾਮ ਨਾਲ ਪ੍ਰਦਰਸ਼ਨ ਹੋਇਆ, ਜਿਸ ਦੇ ਵਿੱਚ ਸੈਂਕੜੇ ਪ੍ਰਦਰਸ਼ਨਕਾਰੀਆਂ ਨੇ ਹਿੱਸਾ ਲਿਆ। ਅਮਰੀਕਾ ਦੇ ਅੰਦਰ ਵੀ ਵਿਰੋਧ ਪ੍ਰਦਰਸ਼ਨਾਂ ਦੀਆਂ ਤਸਵੀਰਾਂ ਦੇਖੀਆਂ ਗਈਆਂ। ਨਿਊਯਾਰਕ ਸਿਟੀ ਵਿੱਚ ਰਾਸ਼ਟਰਪਤੀ ਟਰੰਪ ਦੇ ਐਲਾਨ ਦੇ 24 ਘੰਟਿਆਂ ਦੇ ਅੰਦਰ ਹਜ਼ਾਰਾਂ ਲੋਕ ਸੜਕਾਂ ਤੇ ਉਤਰ ਆਏ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਹੋਰ ਖਬਰਾਂ ਦੇ ਨਾਲ। ਤੁਸੀਂ ਦੇਖਦੇ ਰਹੋ BTV Broadcasting. Always be positive and be yourself.